ਸਤਿ ਸ਼੍ਰੀ ਅਕਾਲ ਜੀ। ਮੈਂ ਬਰਨਾਲਾ ਵਾਸੀਆਂ ਨੂੰ ਬਹੁਤ ਵਧਾਈ ਦੇਣਾ ਚਾਹਣਾ ਕਿ ਜਿਹੜੀ ਬੜੇ ਲੰਬੇ ਸਮੇਂ ਦੀ ਡਿਮਾਂਡ ਸੀ ਕਿ ਬਰਨਾਲਾ ਨੂੰ ਨਗਰ ਨਿਗਮ ਬਣਾਇਆ ਜਾਵੇ, ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ, ਡਾਕਟਰ ਰਵਜੋਤ ਜੀ ਜਿਹੜੇ ਸਥਾਨਕ ਸਰਕਾਰਾਂ ਦੇ ਮੰਤਰੀ ਆ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਹ ਬੜੇ ਲੰਬੇ ਸਮੇਂ ਜਿਹੜੀ ਡਿਮਾਂਡ ਹੈ ਉਹ ਪੂਰੀ ਕੀਤੀ ਹੈ। ਸੋ ਬੜੀ ਖੁਸ਼ੀ ਦਾ ਦਿਨ ਹੈ ਬਰਨਾਲਾ ਵਾਸੀਆਂ ਲਈ ਵੀ ਤੇ ਮੇਰੇ ਨਿੱਜੀ ਤੌਰ ਤੇ ਵੀ, ਕਿਉਂਕਿ ਜਿੱਦਣ ਦੀ ਕਹਿ ਲਓ ਵੀ ਸਰਕਾਰ ਆਈ ਹੈ ਜਾਂ ਰਾਜਨੀਤੀ ਚ ਆਇਆ, ਇੱਕੋ ਏਜੰਡੇ ਤੇ ਕੰਮ ਕੀਤਾ ਕਿ ਡਿਵੈਲਪਮੈਂਟ ਕਰਾਉਣੀ ਹੈ, ਵਿਕਾਸ ਕਰਾਉਣਾ, ਇਸੇ ਨੀਤੀ ਤੇ ਚੱਲੇ ਆ। ਸੋ ਨਗਰ ਨਿਗਮ ਬਣਨ ਦੇ ਨਾਲ ਬਰਨਾਲਾ ਦੀ ਹੋਰ ਤਰੱਕੀ ਦੇ ਜਿਹੜੇ ਰਾਹ ਨੇ ਉਹ ਖੁੱਲਣਗੇ। ਬੜੀਆਂ ਐਦਾਂ ਦੀਆਂ ਸਕੀਮਸ ਆ ਜਿਨ੍ਹਾਂ ਦੇ ਅੰਡਰ ਹੁਣ ਬਰਨਾਲਾ ਆਊਗਾ ਤੇ ਜਿਹਦੇ ਰਾਹੀਂ ਸੈਂਕੜੇ ਕਰੋੜ ਦੇ ਫੰਡ ਆ ਜਿਹੜੇ ਉਹ ਬਰਨਾਲੇ ਜ਼ਿਲ੍ਹੇ ਨੂੰ ਆਉਣਗੇ। ਸੋ ਮੈਂ ਦੁਬਾਰਾ ਮੁੱਖ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਤੇ ਬਰਨਾਲਾ ਵਾਸੀਆਂ ਨੂੰ ਮੈਂ ਬਹੁਤ ਦੁਬਾਰਾ ਵਧਾਈ ਜਿਹੜੀ ਹੈ ਉਹ ਦਿੰਦਾ।